ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਹੀਨਾਵਾਰ ਜਿਹੜੀ ਆਪਣੀ ਵੀਡੀਓ ਹੁੰਦੀ ਆ ਟਰੈਕਟਰ ਦੀ ਰਿਟੇਲ ਸੇਲ ਤੇ, ਇਹ ਉਹੀ ਵੀਡੀਓ ਆ। ਪਰ ਬੜੀ ਅਨਫੋਰਚੂਨੇਟ ਗੱਲ ਆ ਕਿ ਟਰੈਕਟਰਾਂ ਦੀ ਜਿਹੜੀ ਸੇਲ ਪਰਚੇਜ ਆ, ਇਹ ਯਾਰ ਦਿਨ ਪਰ ਦਿਨ ਥੱਲੇ ਨੂੰ ਹੀ ਜਾ ਰਹੀ ਆ। ਮੈਂ ਤਾਂ ਜਦੋਂ ਦਾ ਜਨਮਿਆ ਜਾਂ ਜਦਾਂ ਇਸ ਫੀਲਡ 'ਚ ਆਇਆ, ਮੈਂ ਤਾਂ ਪਹਿਲੀ ਵਾਰ ਦੇਖਿਆ ਵੀ ਟਰੈਕਟਰਾਂ ਦੀ ਮਾਰਕੀਟ ਇੰਨੀ ਥੱਲੇ ਯਾਰ, ਸਾਲੀ ਹੈਰਾਨੀ ਦੀ ਗੱਲ ਆ ਭਰਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਹੀਨਾਵਾਰ ਜਿਹੜੀ ਆਪਣੀ ਵੀਡੀਓ ਹੁੰਦੀ ਆ ਟਰੈਕਟਰ ਦੀ ਰਿਟੇਲ ਸੇਲ ਤੇ, ਇਹ ਉਹੀ ਵੀਡੀਓ ਆ। ਪਰ ਬੜੀ ਅਨਫੋਰਚੂਨੇਟ ਗੱਲ ਆ ਕਿ ਟਰੈਕਟਰਾਂ ਦੀ ਜਿਹੜੀ ਸੇਲ ਪਰਚੇਜ ਆ, ਇਹ ਯਾਰ ਦਿਨ ਪਰ ਦਿਨ ਥੱਲੇ ਨੂੰ ਹੀ ਜਾ ਰਹੀ ਆ। ਮੈਂ ਤਾਂ ਜਦੋਂ ਦਾ ਜਨਮਿਆ ਜਾਂ ਜਦਾਂ ਇਸ ਫੀਲਡ 'ਚ ਆਇਆ, ਮੈਂ ਤਾਂ ਪਹਿਲੀ ਵਾਰ ਦੇਖਿਆ ਵੀ ਟਰੈਕਟਰਾਂ ਦੀ ਮਾਰਕੀਟ ਇੰਨੀ ਥੱਲੇ ਯਾਰ, ਸਾਲੀ ਹੈਰਾਨੀ ਦੀ ਗੱਲ ਆ ਭਰਾ। ਮਤਲਬ ਪਿਛਲੇ ਸਾਲ ਨਾਲੋਂ ਵੀ ਕਾਫੀ ਟਰੈਕਟਰ ਆ ਜਿਹੜੇ ਉਹ ਥੱਲੇ ਨੂੰ ਆਏ ਨੇ। ਐਦਾਂ ਕਦੇ ਨਹੀਂ ਹੋਇਆ। ਇਹ ਪਤਾ ਨਹੀਂ ਰੱਬ ਜਾਣੇ ਕੀ ਕਾਰਨ ਹੈ, ਇਹਦੇ ਬਾਰੇ ਵੀ ਕੋਈ ਜ਼ੋਰ ਲਾਉਂਗਾ। ਬਾਕੀ ਪਹਿਲਾਂ ਆਪਾਂ ਤੁਹਾਡੇ ਨਾਲ ਡਿਟੇਲ ਸਾਂਝੀ ਕਰ ਲਈਏ। ਇਹ ਹੈਗੀ ਆ ਜੀ august ਦੋ ਹਜ਼ਾਰ ਚੌਵੀ, august ਦੋ ਹਜ਼ਾਰ ਤੇਈ, ਇੱਕ ਆਹ ਸਾਲ ਦਾ ਜਿਹੜਾ ਲੰਘਿਆ ਮਹੀਨਾ, ਇੱਕ ਪਿਛਲੇ ਸਾਲ ਵਾਲਾ august. ਇਦਾਂ ਦੋ ਹਜ਼ਾਰ ਤੇਈ ਦਾ august, ਦੋ ਹਜ਼ਾਰ ਚੌਵੀ ਦਾ august, ਇਦਾਂ ਆਪਾਂ ਹਰ ਮਹੀਨਾ ਕੰਪੇਅਰ ਕਰਦੇ ਹੁੰਦੇ ਆ, ਠੀਕ ਆ। ਮਹਾ ਕਈ ਵਾਰ ਜਿਹੜਾ ਬੰਦਾ ਨਵਾਂ ਦੇਖਦਾ ਉਹਨੂੰ ਦੱਸ ਦਈਏ। ਮਹਿੰਦਰਾ ਐਂਡ ਮਹਿੰਦਰਾ august ਦੋ ਹਜ਼ਾਰ ਤੇਈ ਚ ਸਤਾਰਾਂ ਹਜ਼ਾਰ ਨੌ ਸੌ ਉਨੱਤੀ ਟਰੈਕਟਰ, ਹੁਣ august ਚੌਵੀ ਚ ਸੋਲਾਂ ਹਜ਼ਾਰ ਇੱਕ ਸੌ ਤਿਰਾਸੀ, ਇੱਕ ਤਰ੍ਹਾਂ ਦਾ ਪੰਦਰਾਂ ਸੌ ਟਰੈਕਟਰਾਂ ਤੋਂ ਵੀ ਉੱਪਰ ਥੱਲੇ ਆ ਗਿਆ। ਮਹਿੰਦਰਾ ਐਂਡ ਮਹਿੰਦਰਾ ਸਵਰਾਜ ਡਿਵੀਜ਼ਨ august ਦੋ ਹਜ਼ਾਰ ਤੇਈ ਚ ਤੇਰਾਂ ਹਜ਼ਾਰ ਚਾਰ ਸੌ ਤੇਰਾਂ ਟਰੈਕਟਰ, ਇੱਥੇ ਆ ਗਏ ਬਾਰਾਂ ਹਜ਼ਾਰ ਦੋ ਸੌ ਇੱਕੀ ਟਰੈਕਟਰ। ਮਹਿੰਦਰਾ ਨਾਲੋਂ ਘੱਟ ਥੱਲੇ ਆਇਆ ਸਵਰਾਜ, ਮਹਿੰਦਰਾ ਜ਼ਿਆਦਾ ਥੱਲੇ ਆਇਆ। ਇਹ ਤਾਂ ਤੁਸੀਂ ਲਾ ਲਓ ਵੀ ਬਾਰਾਂ ਸੌ ਟਰੈਕਟਰ ਆਇਆ ਥੱਲੇ, ਹਨਾ। ਅੱਗੇ ਆ ਗਿਆ ਜੀ ਤੁਹਾਡਾ ਚਹੇਤਾ ਇੰਟਰਨੈਸ਼ਨਲ ਟਰੈਕਟਰ ਲਿਮਟਿਡ ਸੋਨਾਲੀਕਾ, ਚੁਰਾਸੀ ਸੌ ਅਠਵੰਜਾ tractor august ਦੋ ਹਜ਼ਾਰ ਤੇਈ ਚ, august ਦੋ ਹਜ਼ਾਰ ਚੌਵੀ ਚ ਚੁਰਾਸੀ ਸੌ ਪਚਾਨਵੇਂ। ਬਈ ਸੋਨਾਲੀਕਾ ਮਾਰ ਮਾਰ ਗਿਆ, ਭਾਵੇਂ ਪੰਜ ਦਸ ਟਰੈਕਟਰ ਹੀ ਵਧਿਆ, ਇੱਕ ਤਾਂ ਡਿਕਲਾਈਨ ਨਹੀਂ ਕੀਤਾ, ਪਲੱਸ ਰਾਈਜ਼ ਕੀਤਾ। ਸੋਨਾਲੀਕਾ ਮਾਰ ਮਾਰ ਗਿਆ, ਸੋਨਾਲੀਕਾ ਉੱਪਰ। ਅੱਗੇ ਆ ਗਿਆ ਜੀ ਟੈਫੇ ਲਿਮਟਿਡ, august ਦੋ ਹਜ਼ਾਰ ਤੇਈ ਪਚਾਨਵੇਂ ਸੌ ਚੌਂਹਠ tractor, august ਦੋ ਹਜ਼ਾਰ ਚੌਵੀ ਇਕਹੱਤਰ ਸੌ ਉੱਨੀ ਟਰੈਕਟਰ, ਟੈਫੇ ਵੀ ਥੱਲੇ ਆਇਆ। ਅੱਗੇ ਆ ਗਿਆ ਜੀ ਸਕਾਟ ਕੁਬੋਟਾ ਲਿਮਟਿਡ, august ਦੋ ਹਜ਼ਾਰ ਤੇਈ ਚ ਚੁਹੱਤਰ ਸੌ ਤੇਤੀ tractor, august ਦੋ ਹਜ਼ਾਰ ਚੌਵੀ ਚ ਅਠਵੰਜਾ ਸੌ ਉਣੱਤਰ ਟਰੈਕਟਰ। ਅੱਗੇ ਆ ਗਿਆ ਤੁਹਾਡਾ ਕਰੀਨਾ, ਹਰੇ ਪਰਦੇ ਵਾਲਾ, ਹਰੇ ਪੀਲੇ ਚੱਕਿਆਂ ਵਾਲਾ, ਜਿਹਦੇ ਮੁੰਡੇ ਬਹੁਤ ਫੈਨ ਨੇ, ਯੰਗਸਟਰ। ਹੋਣਾ ਚਾਹੀਦਾ ਯਾਰ, ਕੀ ਪ੍ਰੋਬਲਮ ਹੈ?
august ਦੋ ਹਜ਼ਾਰ ਤੇਈ ਦੇ ਵਿੱਚ ਉਣੰਜਾ ਸੌ tractor, august ਦੋ ਹਜ਼ਾਰ ਚੌਵੀ ਦੇ ਵਿੱਚ ਤਰਵੰਜਾ ਸੌ ਤੇਰਾਂ ਟਰੈਕਟਰ। ਧੜੱਲੇ ਨਾਲ ਵਧਿਆ ਜੌਂਡੀਅਰ। ਬਹੁਤ ਥੱਲੇ ਹੁੰਦਾ ਸੀ ਜੌਂਡੀਅਰ, ਤੇਤੀ ਸੌ ਚੌਂਤੀ ਸੌ ਟਰੈਕਟਰ ਹੁੰਦੇ ਸੀ ਪਿਛਲੇ ਸਾਲ ਦੀ ਗੱਲ ਆ, ਪੈਂਤੀ ਸੌ ਟਰੈਕਟਰ ਹੋ ਜਾਣੇ ਮਹੀਨੇ ਦੇ, ਮਤਲਬ ਪੰਜ ਹਜ਼ਾਰ ਦਾ ਅੰਕੜਾ ਜੌਂਡੀਅਰ ਪਾਰ ਕਰ ਗਿਆ, ਵੱਡੀ ਗੱਲ ਹੈ। ਆਇਸ਼ਰ ਟਰੈਕਟਰਸ august ਦੋ ਹਜ਼ਾਰ ਤੇਈ ਚ ਉਣੰਜਾ ਸੌ ਬਾਹਠ tractor, august ਦੋ ਹਜ਼ਾਰ ਚੌਵੀ ਚ ਇਕਤਾਲੀ ਸੌ ਬਿਆਸੀ ਟਰੈਕਟਰ। ਆਸ਼ਾ ਭਾਜੀ ਵੀ ਥੱਲੇ ਨੂੰ ਆ ਗਏ। C N H Industrial India Private Limited August ਦੋ ਹਜ਼ਾਰ ਤੇਈ ਚ ਹੈਗੇ ਨੇ ਜੀ ਤੇਈ ਸੌ ਤਿਰਾਸੀ ਟਰੈਕਟਰ, ਹੁਣ ਹੈਗੇ ਆ ਜੀ ਪੱਚੀ ਸੌ ਪੰਜਾਹ ਟਰੈਕਟਰ। ਹਾਲੈਂਡ ਵੀ ਉੱਪਰ ਨੂੰ ਆਇਆ, ਬੜੀ ਗੱਲ ਆ ਯਾਰ। ਕੁਬੋਟਾ ਪੰਦਰਾਂ ਸੌ ਛੇ tractor august ਦੋ ਹਜ਼ਾਰ ਤੇਈ ਚ, august ਦੋ ਹਜ਼ਾਰ ਚੌਵੀ ਚ ਬਾਰਾਂ ਸੌ ਬਾਈ ਟਰੈਕਟਰ, ਉਹ ਕੁਬੋਟਾ ਥੱਲੇ ਆਇਆ। ਅਦਰਸ, ਅਦਰਸ ਕੀ ਹੁੰਦਾ? ਛੋਟੇ ਮੋਟੇ ਬੜੇ ਛੋਟੇ ਸਾਰੇ ਟਰੈਕਟਰ ਲਾ ਕੇ, ਉਹ ਟਰੈਕਟਰ ਵੀ ਸ਼ਾਇਦ ਹੋ ਸਕਦੇ ਨੇ ਜਿਹੜੇ ਲਿਸਟਡ ਨਹੀਂ ਹੈਗੇ ਐਫ ਏ ਡੀ ਚ। ਐਫ ਏ ਡੀ ਇੱਕ ਐਸੋਸੀਏਸ਼ਨ ਆ ਜਾਂ ਆਰਗੇਨਾਈਜੇਸ਼ਨ ਕਹਿ ਲਓ, ਜਿਹਦੇ ਵਿੱਚ ਕੰਪਨੀ ਨੂੰ ਲਿਸਟ ਹੋਣ ਲਈ ਉਹ ਇੱਕ ਕੋਈ ਸਟੈਂਡਰਡ ਤੈਅ ਕੀਤਾ ਹੋਇਆ ਇਹਨਾਂ ਨੇ। ਅਦਰਸ ਹੈਗੇ ਨੇ ਜੀ august ਦੋ ਹਜ਼ਾਰ ਤੇਈ ਚ ਤੇਤੀ ਸੌ ਚੁਤਾਲੀ, ਹੁਣ ਹੈਗੇ ਤੇਈ ਸੌ ਚੌਵੀ। ਅਦਰਸ ਵੀ ਘਟ ਗਏ ਭਾਈ। ਟੋਟਲ ਆ ਜਾਓ ਗੱਭਰੂ ਹੁਣ august ਦੋ ਹਜ਼ਾਰ ਤੇਈ ਚ ਕੁੱਲ ਤਿਹੱਤਰ ਹਜ਼ਾਰ ਅੱਠ ਸੌ ਬਾਨਵੇਂ ਟਰੈਕਟਰ ਵਿਕਿਆ, august ਦੋ ਹਜ਼ਾਰ ਚੌਵੀ ਚ ਪੈਂਹਠ ਹਜ਼ਾਰ ਚਾਰ ਸੌ ਅਠੱਤਰ ਵਿਕਿਆ। ਅੱਠ ਹਜ਼ਾਰ ਸਾਢੇ ਕੁ ਅੱਠ ਹਜ਼ਾਰ ਟਰੈਕਟਰ ਆ ਜਿਹੜਾ ਉਹ ਥੱਲੇ ਆਇਆ, ਮਤਲਬ ਕਿ ਸਲਾਈਡ ਕਰ ਗਿਆ ਥੱਲੇ ਨੂੰ। ਹੁਣ ਇੱਕ ਗੱਲ ਮੈਂ ਇਹ 'ਚ ਹੋਰ ਐਡ ਆਨ ਕਰਦਾ, ਜਿਹੜੇ ਦੇਖੋ ਇਹ ਸਟੈਟਿਕਸ ਨੇ, ਇਹ ਐਫ ਏ ਡੀ ਏ ਦੇ ਨੇ, ਇਹ ਮੈਂ ਕੋਈ ਤੁਹਾਨੂੰ ਨਹੀਂ ਕਹਿੰਦਾ ਕਿ ਮੈਂ ਸ਼ੋਰ ਹਾਂ ਜੀ ਹੰਡਰਡ ਪਰਸੈਂਟ ਸਹੀ ਨੇ। ਬਹੁਤ ਕੰਪਨੀਆਂ ਇਹੋ ਜਿਹੀਆਂ ਨੇ ਜਿਹੜੀਆਂ ਲਿਸਟਡ ਹੈ ਨਹੀਂ ਗੀਆਂ ਇਹ 'ਚ, ਸਮਝਿਓ ਗੱਲ? ਜਿਹੜੀਆਂ ਲਿਸਟਡ ਹੀ ਨਹੀਂ ਉਹਨਾਂ ਦਾ ਕੋਈ ਹੱਲ ਨਹੀਂ, ਪਰ ਮੈਂ ਇੰਨਾ ਕੁ ਦਾਅਵੇ ਨਾਲ ਕਹਿਣਾ, ਜੇ ਬਾਕੀ ਸਾਰੀਆਂ ਕੰਪਨੀਆਂ ਥੱਲੇ ਨੂੰ ਆਈਆਂ ਨੇ, ਜਿਹੜੀਆਂ ਲਿਸਟਡ ਨਹੀਂ ਹੋਣੀਆਂ ਉਹ ਵੀ ਥੱਲੇ ਹੀ ਹੋਣੀਆਂ। At the end of the day ਜਿਹੜੀ ਟਰੈਕਟਰ ਮਾਰਕੀਟ ਆ ਉਹ ਥੱਲੇ ਹੀ ਆਈ ਆ, ਉੱਪਰ ਨੂੰ ਨਹੀਂ ਆਈ ਜੇ ਤੁਸੀਂ ਕਹੋ। ਹੁਣ ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਇਹਦਾ ਰੀਜ਼ਨ ਕੀ ਆ। ਮੈਂ ਤਾਂ ਕਦੇ ਅੱਜ ਤੱਕ ਇਦਾਂ ਦਾ ਕੋਈ ਸਿਸਟਮ ਨਹੀਂ ਦੇਖਿਆ। ਸਬਸਿਡੀਜ਼ ਵੀ ਮਿਲ ਰਹੀਆਂ ਨੇ, ਸਾਰਾ ਕੁਝ ਉਦਾਂ ਹੀ ਚੱਲ ਰਿਹਾ ਹੈ। ਜਾਂ ਇਹ ਕਹਿ ਸਕਦੇ ਹਾਂ, ਹੋ ਸਕਦਾ ਲੋਕਾਂ ਦੀਆਂ ਸਿਬਲਸ ਇੰਨੀਆਂ, ਕ੍ਰੈਡਿਟ ਸਕੋਰ ਇਹਨਾਂ ਖਰਾਬ ਹੋ ਗਿਆ ਹੋਵੇ, ਟਰੈਕਟਰ ਤਾਂ ਨਵਾਂ ਸਾਰਾ ਲੋਨ ਤੇ ਵਿਕਦਾ। ਪਰ ਇਹ ਵੈਸੇ ਬੜੀ ਯਾਰ ਅਨਫੋਰਚੂਨੇਟ ਗੱਲ ਆ, ਆਹ ਮਹੀਨੇ ਵੀ ਕੰਮ ਪਿੱਛੇ ਰਿਹਾ, ਪਿਛਲੇ ਮਹੀਨੇ ਵੀ ਮਾੜਾ ਹੀ ਹਾਲ ਰਿਹਾ। ਮਤਲਬ ਟਰੈਕਟਰਾਂ ਦੀ ਜਿਹੜੀ ਸੇਲ ਆ ਉਹ ਬੁਰੀ ਤਰ੍ਹਾਂ ਡਿਕਲਾਈਨ ਕਰ ਰਹੀ ਆ।
ਥੱਲੇ ਨੂੰ ਆ ਰਹੀ ਆ। ਇਹ ਹੁਣ ਮੈਨੂੰ ਤਾਂ ਜਿੱਥੇ ਤੱਕ ਮੇਰਾ ਦਿਮਾਗ ਜਾਂਦਾ, ਜਾਂ ਤਾਂ ਜ਼ਿਮੀਂਦਾਰ ਬਹੁਤ ਸਿਆਣਾ ਹੋ ਗਿਆ, ਇੰਨੀ ਲੋੜ ਤਾਂ ਹੈ ਨਹੀਂ ਵੈਸੇ ਟਰੈਕਟਰਾਂ ਦੀ, ਹਨਾ? ਜਾਂ ਹੋ ਸਕਦਾ ਕਮਰਸ਼ੀਅਲੀ ਜਿਹੜੇ ਟਰੈਕਟਰ ਵਿਕਦੇ ਨੇ ਉਹ ਘਟ ਗਏ ਹੋਣ, ਰੱਬ ਜਾਣੇ ਯਾਰ ਕੀ ਰੀਜ਼ਨ ਆ, ਵੈਸੇ ਸਮਝੋਂ ਬਾਹਰ ਆ ਇਹ। ਜਾਂ ਤੁਸੀਂ ਇਹ ਕਹਿ ਸਕਦੇ ਹੋ ਵੀ ਫਸਲਾਂ ਦਾ ਫਸਲਾਂ ਦਾ ਵੀ ਕੰਮ ਸਹੀ ਹੈ ਯਾਰ, ਫਸਲ ਤਾਂ ਕੋਈ ਐਡੀ ਖਾਸ ਕਿਤੇ ਮਰੀ ਨਹੀਂ। ਜੇ ਤੁਸੀਂ ਨੈਸ਼ਨਲ ਵਾਈਜ਼ ਸਾਰੇ ਸਟੈਟਿਕਸ ਦੇਖੋ, ਕੋਈ ਐਡੀ ਕਿਤੇ ਖਾਸ ਫਸਲ ਤਾਂ ਮਰੀ ਨਹੀਂ। ਪੰਜਾਬ 'ਚ ਮੱਕੀ ਬੜੀ ਸੋਹਣੀ ਹੋਈ ਆ, ਆਲੂ ਬੜੇ ਫਲਰਿਸ਼ ਕਰ ਰਹੇ ਨੇ। ਜਿਹੜੀ ਚੀਜ਼ ਤੇ ਐਮਐਸਪੀ ਆ ਉਹ ਤੋਂ ਜ਼ਿਮੀਂਦਾਰ ਹਟ ਕੇ ਜਿਹਤੇ ਐਮਐਸਪੀ ਹੈ ਨਹੀਂ ਉਹਦੇ ਤੇ ਜਾ ਰਿਹਾ, ਤੇ ਉਹ ਬੜੇ ਧੜੱਲੇ ਨਾਲ ਵੱਧ ਫੁੱਲ ਰਹੀ ਆ। ਇਹ ਵੈਸੇ ਸੋਚਣਾ ਚਾਹੀਦਾ ਆਪਾਂ ਨੂੰ ਵੀ ਇਦਾਂ ਹੋ ਕਿਉਂ ਰਿਹਾ। ਟਰੈਕਟਰਾਂ ਦੀ ਸੇਲ ਦਾ ਭਰਾ ਜੀ ਮੇਰੀ ਸਮਝੋਂ ਬਾਹਰ ਆ ਬਈ, ਕੀ ਕਾਰਨ ਆ, ਕੀ ਗੱਲ ਹੈ, ਕੀ ਬਾਤ ਹੈ। ਬਸ ਬਹੁਤ ਹੈ ਮੇਰਾ ਖਿਆਲ, ਹੋਰ ਤਾਂ ਕੁਝ ਰਹਿ ਨਹੀਂ ਗਿਆ। Thank you, ਸਤਿ ਸ਼੍ਰੀ ਅਕਾਲ।